ਹੋਏ ਤੰਦਰੁਸਤ ਨੂੰ ਪਤਾ ਨੀ ਦੁੱਖੜੇ ਦਾ, ਤੇ ਦੁੱਖ ਪੁੱਛ ਲੈ ਕਿਸੇ ਬਿਮਾਰ ਕੋਲੋਂ।
ਹਾਂ ਮੇਰੇ।
ਨਿਆਣੀ ਮੱਤ ਚ ਤੋੜ ਜੇ ਸਾਥ ਜਿਹੜਾ, ਤੇ ਜਾ ਪੁੱਛ ਲੈ ਉਸ ਦੀ ਨਾਰ ਕੋਲੋਂ। ਹੋਏ ਪੁੱਤਰ ਮੁੱਕ ਜੇ ਬੁੱਢੜੇ ਮਾਪਿਆਂ ਦਾ, ਉਹਦੀ ਪੁੱਛ ਲੈ ਭੈਣ ਮਟਿਆਰ ਕੋਲੋਂ। ਜਿਹੜਾ ਦੱਬ ਲਿਆ ਜਾਰ ਗਰੀਬੀਆਂ ਨੇ, ਤੇ ਜਾ ਪੁੱਛ ਲੈ ਸਿੱਧੂ ਇਕਬਾਲ ਕੋਲੋਂ। ਝੂਠੀ ਗੱਲ ਦਾ ਜਵਾਬ ਦੇ ਦਿਓ ਮੋੜ ਕੇ, ਸੁਖੀ ਬਸੇ ਨਾ ਕਿਸੇ ਦਾ ਦਿਲ ਤੋੜ ਕੇ, ਸੁਖੀ ਬਸੇ ਨਾ ਕਿਸੇ ਦਾ ਦਿਲ ਤੋੜ ਕੇ। ਐਵੇਂ ਕਰੋ ਨਾ ਗਦਾਰੀ ਕਿਸੇ ਯਾਰ ਨਾਲ, ਕਰੋ ਨਾ ਗਦਾਰੀ ਕਿਸੇ ਯਾਰ ਨਾਲ, ਪੱਗ ਵੱਟ ਭਾਈ ਬਣ ਕੇ। ਦੁੱਖ ਦੇਵੋ ਨਾ ਕਿਸੇ ਨੂੰ ਮੇਰੇ ਦੋਸਤੋ ਏ ਕਿਸੇ ਦਾ ਜਵਾਈ ਬਣ ਕੇ। ਦੁੱਖ ਦੇਵੋ ਨਾ ਕਿਸੇ ਨੂੰ, ਮੇਰੀ ਬੇਨਤੀ ਬਈ ਕਿਸੇ ਦਾ ਜਵਾਈ ਬਣ ਕੇ। ਹੁੰਦੀ ਇੱਜ਼ਤ ਬਣਾਉਣੀ ਬੜੀ ਔਖੀ, ਗਵਾਉਣ ਤੇ ਨਹੀਂ ਟਾਈਮ ਲੱਗਦਾ। ਜਿਹਦਾ ਦੂਜੇ ਦੀ ਥਾਲੀ 'ਚ ਲੱਡੂ ਵੱਡਾ, ਓਏ ਉਹ ਤਾਂ ਐਵੇਂ ਵਹਿਮ ਲੱਗਦਾ। ਜਿਹਦਾ ਦੂਜੇ ਦੀ ਥਾਲੀ 'ਚ ਲੱਡੂ ਵੱਡਾ, ਓਏ ਉਹ ਤਾਂ ਐਵੇਂ ਵਹਿਮ ਲੱਗਦਾ। ਹੱਥ ਨਿਖਰੇ ਕਦੇ ਨਹੀਂ ਰਹਿੰਦੇ ਮਿੱਤਰੋ, ਨਿਖਰੇ ਕਦੇ ਨਹੀਂ ਰਹਿੰਦੇ ਮਿੱਤਰੋ, ਚੰਗਾ ਹਲਵਾਈ ਬਣ ਕੇ। ਦੁੱਖ ਦੇਵੋ ਨਾ ਕਿਸੇ ਨੂੰ ਮੇਰੇ ਦੋਸਤੋ ਏ ਕਿਸੇ ਦਾ ਜਵਾਈ ਬਣ ਕੇ। ਦੁੱਖ ਦੇਵੋ ਨਾ ਕਿਸੇ ਨੂੰ, ਮੇਰੀ ਬੇਨਤੀ ਬਈ ਕਿਸੇ ਦਾ ਜਵਾਈ ਬਣ ਕੇ। ਸੋਟੀ ਆਪਦੇ ਮੰਜੇ ਦੇ ਥੱਲੇ ਮਾਰ ਕੇ ਕਿਸੇ ਨੂੰ ਗੱਲ ਕਹੋ ਮਿੱਤਰੋ। ਜਿਹੜਾ ਲੰਘਦਾ ਮੁੱਛਾਂ ਤੇ ਹੱਥ ਮਾਰ ਕੇ ਉਹਦੇ ਨਾਲ ਖਾਓ ਮਿੱਤਰੋ। ਉਹ ਜਿਹੜਾ ਲੰਘਦਾ ਮੁੱਛਾਂ ਤੇ ਹੱਥ ਮਾਰ ਕੇ ਉਹਦੇ ਨਾਲ ਖਾਓ ਮਿੱਤਰੋ। ਪਿੰਡ ਸਹੁਰਿਆਂ ਦੇ ਘਰ ਵਿੱਚ ਬੈਠੀਏ, ਸਹੁਰਿਆਂ ਦੇ ਘਰ ਵਿੱਚ ਬੈਠੀਏ, ਕਦੇ ਨਾ ਸਦਾਈ ਬਣ ਕੇ। ਦੁੱਖ ਦੇਵੋ ਨਾ ਕਿਸੇ ਨੂੰ, ਮੇਰੀ ਬੇਨਤੀ ਬਈ ਕਿਸੇ ਦਾ ਜਵਾਈ ਬਣ ਕੇ। ਦੁੱਖ ਦੇਵੋ ਨਾ ਕਿਸੇ ਨੂੰ ਮੇਰੇ ਦੋਸਤੋ ਏ ਕਿਸੇ ਦਾ ਜਵਾਈ ਬਣ ਕੇ। ਜਿੱਥੇ ਭਾਈਆਂ ਦਾ ਥਵਾਕ ਹੋਵੇ ਮਿੱਤਰੋ, ਕਾਸੇ ਦੀ ਉੱਥੇ ਲੋੜ ਕੋਈ ਨਾ। ਜਿਹਦੀ ਜੱਗ ਵਿੱਚ ਭੈਣ ਸੁਖੀ ਵਸਦੀ, ਉਹਨੂੰ ਦੁੱਖ ਹੋਰ ਕੋਈ ਨਾ। ਜਿਹਦੀ ਜੱਗ ਵਿੱਚ ਭੈਣ ਸੁਖੀ ਵਸਦੀ, ਉਹਨੂੰ ਦੁੱਖ ਹੋਰ ਕੋਈ ਨਾ। ਕੋਈ ਗੱਲ ਹੋਵੇ ਸਮਝਾਉਣੀ ਕਿਸੇ ਹੋਰ ਨੂੰ, ਹੋਵੇ ਸਮਝਾਉਣੀ ਕਿਸੇ ਹੋਰ ਨੂੰ, ਖਰਜੇ ਲਿਖਾਈ ਬਣ ਕੇ। ਦੁੱਖ ਦੇਵੋ ਨਾ ਕਿਸੇ ਨੂੰ ਮੇਰੇ ਦੋਸਤੋ ਏ ਕਿਸੇ ਦਾ ਜਵਾਈ ਬਣ ਕੇ। ਦੁੱਖ ਦੇਵੋ ਨਾ ਕਿਸੇ ਨੂੰ ਮੇਰੇ ਦੋਸਤੋ ਏ ਕਿਸੇ ਦਾ ਜਵਾਈ ਬਣ ਕੇ।
ਗੀਤ ਲਿਖ ਲਿਖ ਭਰੀ ਚੱਲ ਕਾਪੀਆਂ, ਲੋਕ ਤੱਥ ਹੋਵੇ ਸਾਵ ਦਾ। ਇਹ ਰੱਬ ਸੁਣੂਗਾ ਜ਼ਰੂਰ ਤੁੰਗ ਵਾਲੀਆ, ਹੌਸਲਾ ਨਾ ਛੱਡੀ ਆਪਦਾ। ਇਹ ਰੱਬ ਸੁਣੂਗਾ ਜ਼ਰੂਰ ਚੰਗਿਆੜਿਆ, ਹੌਸਲਾ ਨਾ ਛੱਡੀ ਆਪਦਾ। ਦਿਲ ਦੁਖੀ ਹੋਵੇ ਕਿਸੇ ਜੇ ਗਰੀਬ ਦਾ, ਦੁਖੀ ਹੋਵੇ ਕਿਸੇ ਜੇ ਗਰੀਬ ਦਾ, ਲੱਗ ਜੇ ਦਵਾਈ ਬਣ ਕੇ। ਦੁੱਖ ਦੇਵੋ ਨਾ ਕਿਸੇ ਨੂੰ ਮੇਰੇ ਦੋਸਤੋ, ਇਹ ਕਿਸੇ ਦਾ ਜਵਾਈ ਬਣ ਕੇ। ਦੁੱਖ ਦੇਵੋ ਨਾ ਕਿਸੇ ਨੂੰ ਮੇਰੇ ਦੋਸਤੋ, ਇਹ ਕਿਸੇ ਦਾ ਜਵਾਈ ਬਣ ਕੇ, ਕਿਸੇ ਦਾ ਜਵਾਈ ਬਣ ਕੇ, ਕਿਸੇ ਦਾ ਜਵਾਈ ਬਣ ਕੇ।
ਕੋਈ ਹੋਰ ਵੀ ਲਾ ਦੇ।
ਬਾਤ ਸਾਹਮਣੇ ਇੰਨੇ ਮੜਾ ਨਾਲ।